ਚੀਨ ਮੀਨ ਦੀ ਕੁੜਤੀ ਤੇਰੀ ਲਾ ਲੇ ਬਟਨ ਮੜਾ ਕੇ, ਵੀ ਕੰਮ ਧੰਦੇ ਨੂੰ ਹੱਥ ਨਾ ਲਾਵੇਂ, ਕੰਮ ਧੰਦੇ ਨੂੰ ਹੱਥ ਨਾ ਲਾਵੇਂ, ਮੂੰਹ ਰੱਖਦੀ ਚਮਕਾ ਕੇ, ਕੀ ਰੰਗ ਲਾ ਦੇਂਗੀ ਤੂੰ ਸਹੁਰਿਆਂ ਦੇ ਜਾ ਕੇ, ਕੀ ਰੰਗ ਲਾ ਦੇਂਗੀ ਤੂੰ ਸਹੁਰਿਆਂ ਦੇ ਜਾ ਕੇ, ਕੀ ਰੰਗ ਲਾ ਦੇਂਗੀ ਤੂੰ ਸਹੁਰਿਆਂ ਦੇ ਜਾ ਕੇ, ਕੀ ਰੰਗ ਲਾ ਦੇਂਗੀ। ਪੜ੍ਹਨ ਜਾਣਦੀ ਲਿਖਣ ਜਾਣਦੀ ਕੰਮ ਨਾ ਆਉਂਦਾ ਕੋਈ, ਨੀ ਨਾ ਇਹ ਜਾਣਦੀ ਕੁੰਡਾ ਘੋਟਣਾ, ਨਾ ਇਹ ਕਾਂ ਜਾਣਦੀ ਕੁੰਡਾ ਘੋਟਣਾ, ਕੀ ਕੜਛੀ ਕੀ ਡੋਈ, ਵੀ ਟਸਣ ਮਸਣ ਨੀ ਮੁੱਕਦਾ ਇਹਦਾ, ਟਸਣ ਮਸਣ ਨੀ ਮੁੱਕਦਾ ਇਹਦਾ, ਸਾਂਭੂ ਕੌਣ ਰਸੋਈ, ਨੀ ਜੱਟ ਜਮਲੇ ਨਾਲ ਜੱਗੋ ਤੇਰਵੀਂ ਹੋਈ, ਨੀ ਜੱਟ ਜਮਲੇ ਨਾਲ ਜੱਗੋ ਤੇਰਵੀਂ ਹੋਈ, ਨੀ ਜੱਟ ਜਮਲੇ ਨਾਲ ਜੱਗੋ ਤੇਰਵੀਂ ਹੋਈ, ਨੀ ਜੱਟ ਜਮਲੇ ਨਾਲ। ਸੁਣੋ ਨੀ ਕੁੜੀਓ ਬੋਲੀ ਪਾਵਾਂ, ਸੁਣੋ ਨੀ ਕੁੜੀਓ ਬੋਲੀ ਪਾਵਾਂ, ਬੋਲੀ ਪਾਵਾਂ ਤਾਜੀ, ਨੀ ਮੱਚਦਿਆਂ ਨੂੰ ਮੱਚ ਲੈਣ ਦੋ, ਪਾਵੋ ਬੋਲੀਆਂ ਕਰੋ ਚਿੱਤ ਰਾਜੀ, ਨੀ ਮੱਚਦਿਆਂ ਨੂੰ ਮੱਚ ਲੈਣ ਦੋ, ਪਾਵੋ ਬੋਲੀਆਂ ਕਰੋ ਚਿੱਤ ਰਾਜੀ, ਨੀ ਮੱਚਦਿਆਂ ਨੂੰ ਮੱਚ ਲੈਣ ਦੋ। ਆਪ ਤਾਂ ਚੱਕਦਾ ਹਲ ਤੇ ਪੰਜਾਲੀ, ਆਪ ਤਾਂ ਚੱਕਦਾ ਹਲ ਤੇ ਪੰਜਾਲੀ, ਮੈਨੂੰ ਚੁਕਾਵੇ ਵੀ ਮੇਰੇ ਤੇ ਗਰਦ ਪਊਗੀ, ਮੈਂ ਲੰਬੜਾਂ ਦੀ ਧੀ ਮੇਰੇ ਤੇ ਗਰਦ ਪਊਗੀ, ਮੈਂ ਲੰਬੜਾਂ ਦੀ ਧੀ ਮੇਰੇ ਤੇ ਗਰਦ ਪਊਗੀ, ਮੈਂ ਲੰਬੜਾਂ ਦੀ ਧੀ। ਚਿੱਟੀ ਚੁੰਨੀ ਦੇ ਵਿੱਚ ਗੋਟੇ ਦੀਆਂ ਤਾਰੀਆਂ, ਚਿੱਟੀ ਚਿੱਟੀ ਚੁੰਨੀ ਵਿੱਚ ਗੋਟੇ ਦੀਆਂ ਤਾਰੀਆਂ, ਕਾਹਦੀ ਮੈਂ ਵਿਆਹੀ ਬਿੱਲੇ ਲੁੱਟਣ ਕੁਆਰੀਆਂ, ਕਾਹਦੀ ਮੈਂ ਵਿਆਹੀ ਬੁੱਲੇ ਲੁੱਟਣ ਕੁਆਰੀਆਂ, ਕਾਹਦੀ ਮੈਂ ਵਿਆਹੀ ਬੁੱਲੇ ਲੁੱਟਣ ਕੁਆਰੀਆਂ। ਕੁੜੀਆਂ ਤਾਂ ਜੱਗ ਵਿੱਚ ਸੋਹਣੀਆਂ ਤੋਂ ਸੋਹਣੀਆਂ, ਕੁੜੀਆਂ ਤਾਂ ਜੱਗ ਵਿੱਚ ਸੋਹਣੀਆਂ ਤੋਂ ਸੋਹਣੀਆਂ, ਸਾਰੀਆਂ ਤੇਰੇ ਤੋਂ ਥੱਲੇ ਥੱਲੇ, ਤੇਰੀ ਹੋ ਗਈ ਗਿੱਧੇ ਦੇ ਵਿੱਚ ਬੱਲੇ ਬੱਲੇ, ਤੇਰੀ ਹੋ ਗਈ ਗਿੱਧੇ ਦੇ ਵਿੱਚ ਬੱਲੇ ਬੱਲੇ, ਤੇਰੀ ਹੋ ਗਈ ਗਿੱਧੇ ਦੇ ਵਿੱਚ ਬੱਲੇ ਬੱਲੇ। ਸਹੁਰੇ ਸਹੁਰੇ ਨਾ ਕਰਿਆ ਕਰ ਨੀ, ਵੇਖ ਸਹੁਰੇ ਘਰ ਜਾ ਕੇ, ਵੀ ਪਹਿਲਾਂ ਤਾਂ ਦਿੰਦੇ ਖੰਡ ਦੀਆਂ ਚਾਹਾਂ, ਪਹਿਲਾਂ ਤਾਂ ਦਿੰਦੇ ਖੰਡ ਦੀਆਂ ਚਾਹਾਂ, ਫੇਰ ਦਿੰਦੇ ਗੁੜ ਪਾ ਕੇ, ਨੀ ਰੰਗ ਬਦਲ ਜਾਊ ਦੋ ਦਿਨ ਸਹੁਰੀਂ ਜਾ ਕੇ, ਨੀ ਰੰਗ ਬਦਲ ਜਾਊ ਦੋ ਦਿਨ ਸਹੁਰੀਂ ਜਾ ਕੇ, ਨੀ ਰੰਗ ਬਦਲ ਜਾਊ ਦੋ ਦਿਨ ਸਹੁਰੀਂ ਜਾ ਕੇ, ਨੀ ਰੰਗ ਬਦਲ ਜਾਊ।
ਸੱਸ ਮੇਰੀ ਦੀਆਂ ਸਿਫਤਾਂ ਲੱਖਾਂ, ਕਿੱਥੇ ਕਿੱਥੇ ਲੁਕਾ ਕੇ ਰੱਖਾਂ। ਸੱਸ ਮੇਰੀ ਦੀਆਂ ਸਿਫਤਾਂ ਲੱਖਾਂ, ਕਿੱਥੇ ਕਿੱਥੇ ਲੁਕੋ ਕੇ ਰੱਖਾਂ। ਮੈਨੂੰ ਦੱਸਦੀ ਨੂੰ ਆਉਂਦੀ ਸੰਗ ਕੁੜੇ, ਮੇਰੀ ਸੱਸ ਦੇ, ਮੇਰੀ ਸੱਸ ਦੇ ਨਕਲੀ ਦੰਦ ਕੁੜੇ, ਮੇਰੀ ਸੱਸ ਦੇ, ਮੇਰੀ ਸੱਸ ਦੇ ਨਕਲੀ ਦੰਦ ਕੁੜੇ, ਮੇਰੀ ਸੱਸ ਦੇ, ਮੇਰੀ ਸੱਸ ਦੇ ਨਕਲੀ ਦੰਦ ਕੁੜੇ, ਮੇਰੀ ਸੱਸ ਦੇ। ਸੋਹਣੀ ਤੇ ਸੁਨੱਖੀ ਵੇ ਮੈਂ ਸਿਰੇ ਦੀ ਰਕਾਨ ਸੀ, ਗਿੱਧਿਆਂ ਦੀ ਜਾਨ ਤੇ ਤਰਿੰਜਣਾਂ ਦੀ ਸਾਣ ਸੀ। ਦੇਖੇ ਜਿਹੜਾ ਉਹੀਓ ਮਰ ਮਰ ਜਾਵੇ, ਮੈਂ ਲੋਕਾਂ ਭਾਵੇਂ ਸੱਪ ਸੂਕਦਾ, ਮੇਰਾ ਘੱਗਰਾ ਸੂਕਦਾ ਜਾਵੇ। ਮੈਂ ਲੋਕਾਂ ਭਾਵੇਂ ਸੱਪ ਸੂਕਦਾ, ਮੇਰਾ ਘੱਗਰਾ ਸੂਕਦਾ ਜਾਵੇ। ਮੈਂ ਲੋਕਾਂ ਭਾਵੇਂ ਸੱਪ ਸੂਕਦਾ, ਮੇਰਾ ਘੱਗਰਾ ਸੂਕਦਾ ਜਾਵੇ। ਮੈਂ ਲੋਕਾਂ ਭਾਵੇਂ ਸੱਪ ਸੂਕਦਾ। ਨਣਦ ਸਾਡੀ ਨੇ ਮਿੱਠਾ ਬਣਾਇਆ, ਨਣਦ ਸਾਡੀ ਨੇ ਮਿੱਠਾ ਬਣਾਇਆ, ਕੋਲ ਬਿਠਾਤਾ ਮਾਊ ਮੈਂ ਰਾਹ ਵਿੱਚ ਕਹਿੰਦੀ ਸੀ, ਤੱਤੀ ਜਲੇਬੀ ਖਾਊਂ ਮੈਂ ਰਾਹ ਵਿੱਚ ਕਹਿੰਦੀ ਸੀ, ਤੱਤੀ ਜਲੇਬੀ ਖਾਊਂ ਮੈਂ ਰਾਹ ਵਿੱਚ ਕਹਿੰਦੀ ਸੀ, ਤੱਤੀ ਜਲੇਬੀ ਖਾਊਂ ਮੈਂ ਰਾਹ ਵਿੱਚ ਕਹਿੰਦੀ ਸੀ। ਟਿੱਕੀਆਂ ਬਾਝ ਨਾ ਮੱਥੇ ਸੌਂਦੇ, ਬੰਗਾਂ ਬਾਝ ਕਲਾਈਆਂ ਵੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ।